ਕਿਸਾਨ ਯੂਨੀਅਨ ਭਾਰਤ ਤਿੰਨ ਜਥੇਬੰਦੀਆਂ ਵੱਲੋਂ ਐਮਐਸਪੀ ਦੀ ਕਾਨੂੰਨੀ ਗਾਰੰਟੀ ਵਰਗੇ ਪੱਖ ਦੇ ਕਿਸਾਨੀ ਮਸਲਿਆਂ ਨੂੰ ਹੱਲ ਕਰਨ ਦੇ ਲਈ ਲਿਖਤੀ ਬਾਧੇ ਤੋਂ ਭੱਜਣ ਅਤੇ ਇਸ ਖਾਤਰ ਦਿੱਲੀ ਜਾ ਰਹੇ ਕਿਸਾਨਾਂ ਦਾ ਜਨਤਕ ਸੰਘਰਸ਼ ਦਾ ਜਮਹੂਰੀ ਹੱਕ ਉਚਲਣ ਲਈ ਗੋਲੀਆਂ ਮਾਰ ਕੇ ਸ਼ਿਵਕਰਨ ਸਿੰਘ ਦਾ ਕਤਲ ਕਰਨ ਸਮੇਤ ਦਰਜਨਾ ਕਿਸਾਨਾਂ ਨੂੰ ਜ਼ਖਮੀ ਕਰਨ ਲਈ ਜ਼ਿੰਮੇਵਾਰ ਕੇਂਦਰੀ ਵਾਜਪਾ ਸਰਕਾਰ ਵਿਰੁੱਧ ਜਿੱਤੇ ਸੱਤੇ ਤੱਕ ਜਿਲ੍ਹਾ ਭਿੰਡਾ ਡੀਸੀ ਦਫ਼ਤਰ ਅੱਗੇ ਤਰਨਾ ਦੇ ਕੇ ਸ਼ਹਿਰ ਵਿੱਚ ਰੋਸ ਮੁਜ਼ਾਹਰਾ ਕੀਤਾ ਗਿਆ ਇਸ ਵਿਸ਼ਾਲ ਰੋਸ ਐਕਸ਼ਨ ਦੇ ਮੁੱਖ ਮੰਗਾਂ ਵਿੱਚ ਕਾਲੇ ਕਾਨੂੰਨਾਂ ਵਿਰੁੱਧ ਜੇਤੂ ਦਿੱਲੀ ਕੋਲ ਦੀਆਂ ਲਟਕਦੀਆਂ ਮੰਗਾਂ ਜਿਵੇਂ ਸਭ ਫਸਲਾਂ ਦੀ ਐਮਐਸਪੀ ਦੀ ਕਾਨੂੰਨੀ ਗਰੰਟੀ ਕਿਸਾਨਾਂ ਮਜ਼ਦੂਰਾਂ ਦੀ ਮੁਕੰਮਲ ਕਰਜ਼ਾ ਮੁਕਤੀ ਤੇ ਬੁਢਾਪਾ ਪੈਨਸ਼ਨ ਸਰਵਜਨਕ ਜਨਤਕ ਵੰਡ ਪ੍ਰਣਾਲੀ ਲਾਗੂ ਕਰਨ ਅਤੇ ਲਖੀਮਪੁਰ ਖੀਰੀ ਦੇ ਸੀਦਾ ਦੇ ਵਾਰਸਾਂ ਨੂੰ ਪੂਰਾ ਇਨਸਾਫ ਦੇਣ ਵਰਗੇ ਸਮੂਹ ਮੰਗਾਂ ਸ਼ਾਮਲ ਨੇ ਕਿਸਾਨਾਂ ਆਗੂ ਵੱਲੋਂ ਦੱਸਿਆ ਗਿਆ ਕਿ ਇਹ ਮੰਗਾਂ ਦੀ ਪੂਰਤੀ ਦਾ ਟੀਚਾ ਹਾਸਲ ਕਰਨੀ ਜੇਤੂ ਦਿੱਲੀ ਕੋਲ ਤੋਂ ਪਹਿਲਾ ਵੰਗ ਸਮੂਹ ਸੰਘਰਸ਼ੀਲ ਕਿਸਾਨ ਜਥੇਬੰਦੀ ਨੇ ਕਟੋ-ਕਟ ਪ੍ਰੋਗਰਾਮ ਤੇ ਇੱਕ ਜੁੜਤਾ ਅਤੇ ਵਿਸ਼ਾਲ ਲਾਭੰਦੀਆਂ ਵਾਲਾ ਮਾਹੌਲ ਸਿਰਜਣ ਲਈ ਇਹਨਾਂ ਰੋਸ ਮਾਰਚਾਂ ਆਈ 14 ਮਾਰਚ ਨੂੰ ਰਾਮਲੀਲਾ ਮੈਦਾਨ ਦਿੱਲੀ ਵਿਖੇ ਸੰਯੁਕਤ ਕਿਸਾਨ ਮੋਰਚੇ ਵਿੱਚ ਸਮੂਹ ਜਥੇਬੰਦ ਰਿਪੋਰਟ ਸਮੂਹ ਜਥੇਬੰਦੀਆਂ ਵੱਲੋਂ ਕੀਤੀ ਜਾਣ ਵਾਲੀ ਮੁਲਕ ਪਦਰੀ ਕਿਸਾਨ ਮਜ਼ਦੂਰ ਮਹਾਪੰਚਾਇਤ ਦੀਆਂ ਵੀ ਜ਼ੋਰਦਾਰ ਤਿਆਰੀਆਂ ਕੀਤੀਆਂ ਜਾ ਰਹੀਆਂ ਨੇ ਇਸ ਤੋਂ ਇਲਾਵਾ ਪਿਛਲੇ ਦਿਨੀ ਹੋਈ ਪਾਰੀ بارش ਤੇ ਗੜੇਮਾਰੀ ਨਾਲ ਫਸਲਾਂ ਮਕਾਨਾਂ ਤੇ ਪਸ਼ੂਤਨ ਦੇ ਨੁਕਸਾਨ ਦੀ ਪਰਪਾਈ ਲਈ ਮੰਗ ਪੱਤਰ ਦੇ ਕੇ ਨੁਕਸਾਨ ਪੂਰੀ ਪਰਪਾਈ ਦੀ ਮੰਗ ਕੀਤੀ ਅੱਜ ਕੀ ਨਾ ਮੈਂ ਤੁਹਾਡਾ ਕੀ ਕਹਿਣਾ ਚਾਹਾਂਗੇ ਜਿਹੜਾ ਤੁਸੀਂ ਅੱਜ ਡੀਸੀ ਦਫ਼ਤਰ ਦੇ ਅੱਗੇ ਪ੍ਰਦਰਸ਼ਨ ਕਰ ਰਹੇ ਹੋ ਮੇਰਾ ਨਾਮ ਸ਼ੰਗਾਰਾ ਸਿੰਘ ਮਾਨੋਂ ਮੈਂ ਭਾਰਤੀ ਕਿਸਾਨ ਯੂਨੀਅਨ ਇਕਤਾ ਗੁਰਾਹਾ ਦਾ ਜ਼ਿਲ੍ਹਾ ਪ੍ਰਧਾਨ ਹਾਂ ਬਠਿੰਡੇ ਦਾ ਅੱਜ ਅਸੀਂ ਤਿੰਨ ਕਿਸਾਨ ਜਥੇਬੰਦੀਆਂ ਵੱਲੋਂ ਜਿਹਦੇ ਵਿੱਚ ਬੀਕੇ ਜੂ ਇਕਤਾ ਗੁਰਾਹਾ, ਬੀਕੇ ਜੂ ਇਕਤਾ ਡਕੌਂਦਾ ਮਨਜੀਤ ਧੇਰ, ਦੀਵਾਈ ਵਾਲੀ ਤੇ ਆ ਕ੍ਰਾਂਤੀਕਾਰੀ ਕਿਸਾਨ ਜੁਨੇ ਤਿੰਨਾਂ ਜਥੇਬੰਦੀਆਂ ਦੇ ਸਾਂਝੇ ਸੱਦੇ ਤਹਿਤ ਸਾਰੇ ਜ਼ਿਲ੍ਹਾ ਹੈੱਡਕੁਆਰਟਰਾਂ ਤੇ ਅੱਜ ਰੋਸ ਮਜਾਰੇ ਕਰਨੇ ਆ ਜਿਹਦੇ ਵਿੱਚ ਅੱਜ ਸਾਡੀਆਂ ਮੰਗਾਂ ਦਿੱਲੀ ਅੰਦੋਲਨ ਦੀਆਂ ਰਹਿੰਦੀਆਂ ਮੰਗਾਂ ਜੋ ਜ਼ਬਰ ਹੋਇਆ ਪਿਛਲੇ ਦਿਨੀ ਹਰਿਆਣੇ ਦੇ ਬਾਡਰਾਂ ਤੇ ਉਹ ਜ਼ਬਰ ਦੇ ਖਿਲਾਫ ਤੇ ਨਾਲ ਜਿਹੜਾ 14 ਤਰੀਕ ਨੂੰ ਐਸ ਕੇਐਮ ਦਾ ਸੱਦਾ ਚ ਦਿੱਲੀ ਚੱਲੂ ਦਾ ਉਹਦੀਆਂ ਤਿਆਰੀਆਂ ਵਜੋਂ ਅੱਜ ਸਾਰੇ ਜ਼ਿਲ੍ਹਾ ਹੈੱਡਕੁਆਟਰਾਂ ਦੇ ਰੋਸ ਮਜਾਰਾ ਕਰਕੇ ਧਰਨੇ ਦੇ ਕੇ ਐਲਾਨ ਸੀ ਉਹਦੇ ਸੱਦੇ ਤਹਿਤ ਜ਼ਿਲ੍ਹਾ ਬਠਿੰਡਾ ਵੱਲੋਂ ਤਿੰਨੇ ਜਥੇਬੰਦੀਆਂ ਵੱਲੋਂ ਸਾਂਝਾ ਤੌਰ ਤੇ ਸੀ ਅੱਜ ਇੱਥੇ ਬਠਿੰਡਾ ਡੀਸੀ ਨੂੰ ਮੰਗ ਪੱਤਰ ਵੀ ਦੇਣਾ ਕਿਉਂਕਿ ਪਿਛਲੇ ਦਿਨ ਜੋ ਕੜੇਮਾਰੀ ਹੋਈ ਹੈ ਫਸਲਾਂ ਦਾ ਮਕਾਨਾਂ ਦਾ ਪਸ਼ੂਆਂ ਦਾ ਬਹੁਤ ਵੱਡਾ ਨੁਕਸਾਨ ਹੋਇਆ ਉਹ ਮੰਗ ਪੱਤਰ ਦੇਣ ਤੋਂ ਬਾਅਦ ਅਸੀਂ ਸ਼ਹਿਰ ਦੇ ਵਿੱਚ ਰੋਸ ਮਜਾਰਾ ਕਰਕੇ ਅੱਜ ਅਸੀਂ ਆਪਦਾ ਉਹ ਜਿਹੜਾ ਚੱਲ ਰਿਹਾ ਅੰਦੋਲਨ ਉਹਦੇ ਨਾਲ ਇੱਕ ਜੁੜਤਾ ਦਿਖਾਉਣ ਦਾ ਫੈਸਲਾ ਕੀਤਾ ਉਹਦੇ ਮੁਤਾਬਕ ਅੱਜ ਦਾ ਪ੍ਰੋਗਰਾਮ ਕੀਤਾ ਸੀ ਤੁਹਾਡੇ ਪਰ ਇੱਕ ਜੁੜਤਾ ਦੀ ਗੱਲ ਕੀਤੀ ਜਾ ਰਹੀ ਹੈ ਪਰ ਕੋਈ ਸੰਕੇਤ ਮਿਲ ਨਹੀਂ ਰਹੇ ਹੈਗੇ ਜੇਕਰ ਗੱਲ ਕੀਤੀ ਹੈ ਸੰਜੁਕਤ ਕਿਸਾਨ ਮੋਰਚਾ ਆਪਣਾ ਵੱਖਰਾ ਪ੍ਰੋਗਰਾਮ ਦੇ ਰਿਹਾ ਹੈ ਗੈਰ ਰਾਜਨੀਤਿਕ ਆਪ ਦਾ ਦੇ ਨਹੀਂ ਨਹੀਂ ਹਰ ਸਾਰੀ ਲੜਾਈ ਦੇ ਮੈਦਾਨ ਚ ਤਾਂ ਹੈਗੀ ਹੈ ਨਾ ਠੀਕ ਹੈ ਜੀ ਪਹਿਲੀ ਗੱਲ ਅੱਜ ਦੇਖੋ ਸਿਆ ਇੱਕ ਜੁੜ ਕੇ ਬੈਠੇ ਆ ਤਿੰਨ ਅੱਜ ਤਾਂ ਜਿੱਥੇ ਬੰਦੇ ਬੈਠੇਗਾ ਕੱਲ ਨੂੰ ਸ਼ੀ ਹੋ ਸਕਦੇ ਆ ਉਸ ਤੋਂ ਬਾਅਦ ਸਾਰੀਆਂ ਹੋ ਸਕਦੇ ਆ ਤੁਸੀਂ ਯਾਦ ਕਰੋ ਪਿਛਲਾ ਅੰਦੋਲਨ ਦਿੱਲੀ ਅੰਦੋਲਨ ਵੇਲੇ ਮੁੜ ਕੇ ਇਕੱਠੇ ਹੋ ਗਏ ਆਏ ਹੁੰਦੇ ਹੁੰਦੇ ਇਕੱਠੇ ਤੁਸੀਂ ਦੇਖੋ ਇਹ ਵੀ ਟੋਟਲ ਜਥੇਬੰਦੀਆਂ ਅੱਜ ਲੜਾਈ ਦੇ ਮੈਦਾਨ 'ਚ ਘਰੇ ਤਾਂ ਕੋਈ ਨਹੀਂ ਬੈਠਾ ਸਾਰੀਆਂ ਜਥੇਬੰਦੀਆਂ ਮੈਦਾਨ 'ਚ ਆ ਠੀਕ ਆ ਤਰੀਕਾ ਲੜਨ ਦਾ ਆਪ ਦਾ ਆਪ ਦਾ ਸਭ ਦਾ ਜਿਵੇਂ ਦੋ ਫੋਰਮਾਂ ਵੱਲੋਂ ਉੱਥੇ ਬਾਰਡਰਾਂ ਤੇ ਸੱਦਾ ਦਿੱਤਾ ਹੋਇਆ ਉੱਥੇ ਬੈਠੇ ਆ ਦਿੱਲੀ ਜਾਣ ਦਾ ਸੀ ਨਹੀਂ ਜਾਣ ਦਿੱਤਾ ਉਹਨਾਂ ਨੂੰ ਉਹਨਾਂ ਨੇ ਜਬਰ ਕੀਤਾ ਜਦੋਂ ਉਹਨਾਂ ਦਾ ਜਬਰ ਹੋਇਆ ਸਾਰੇ ਐਸ ਕੇ ਮੱਡ ਆਪ ਦੇ ਤੌਰ ਤੇ ਲੜੀ ਜਾਂਦੇ ਆ ਅੱਡ ਅੱਡ ਜਥੇਬੰਦੀਆਂ ਵੀ ਆਪ ਦੇ ਤੌਰ ਤੇ ਲੜੀ ਜਾਂਦੇ ਆ ਉਹਦੇ ਤੋਂ ਹੀ ਸਾਰੀਆਂ ਪੰਜਾਬ ਦੀਆਂ ਤੇ ਸਭੂ ਮੁਲਕ ਦੀਆਂ ਜਥੇਬੰਦੀਆਂ ਲੜਾਈ ਦੇ ਮੈਦਾਨ 'ਚ ਇਹ ਏਕਤਾ ਹੀ ਆ ਇਹ ਤਾਲਮੇਲ ਮੇ ਦੀ ਅੱਜ ਮੌਕਾ ਇਹ ਤਾਲਮੇਲ ਮਲਾਕੇ ਸਾਰੇ ਲੜਦੇ ਆਂਕੀ ਨਾ ਹਮਾਦੋਟਾ ਕੀ ਕਹਿਣਾ ਚਾਹੋਗੇ ਜਿਹੜਾ ਤੁਸੀਂ ਅੱਜ ਪ੍ਰਦਰਸ਼ਨ ਕਰ ਰਹੇ ਹੋ ਮੇਰਾ ਨਾਮ ਬਲਵਿੰਦਰ ਸਿੰਘ ਜੇਠੂ ਕੇ ਜ਼ਿਲ੍ਹਾ ਪ੍ਰਧਾਨ ਭਾਰਤੀ ਕਿਸਾਨ ਯੂਨੀਅਨ ਏਕਤਾ ਬਣਦਾਤ ਨੇ ਅੱਜ ਦਾ ਜਿਹੜਾ ਪ੍ਰੋਗਰਾਮ ਆ ਸਾਡਾ ਇਹ ਤਿੰਨ ਕਿਸਾਨ ਜਥੇਬੰਦੀਆਂ ਵੱਲੋਂ ਆ ਸਾਂਝਾ ਜੋ ਕਿ ਪਿਛਲੇ ਦਿਨਾਂ ਦੇ ਵਿੱਚ ਆਪਣੇ ਖਨੌਰੀ ਤੇ ਜਾਂ ਸ਼ੰਭੂ ਬਾਡਰ ਦੇ ਉੱਤੇ ਜੋ ਜ਼ਬਰ ਹੋਇਆ ਉਸ ਜ਼ਬਰ ਦੇ ਖਿਲਾਫ ਉਹਨਾਂ ਕਿਸਾਨਾਂ ਦੀ ਹਮਾਇਤ ਆ ਉਸ ਸਹਾਇਤਾ ਦੇ ਵਿੱਚ ਅਸੀਂ ਤਿੰਨ ਕਿਸਾਨ ਜਿੱਥੇ ਬੰਦਿਆਂ ਨੇ ਅੱਜ ਦਾ ਜਿਹੜਾ ਪ੍ਰੋਗਰਾਮ ਦਿੱਤਾ ਹੈ ਤੇ ਦੂਜਾ ਇਹਦੇ ਵਿੱਚ ਜੋ ਪਿਛਲੇ ਦਿਨੀਂ ਗੜਿਆਂ ਦੇ ਨਾਲ ਫਸਲਾਂ ਦੀ ਬਹੁਤ ਵੱਡੀ ਤਬਾਹੀ ਹੋਈ ਹੈ। ਅ ਕਣਕ ਤਬਾਹ ਹੋਈ ਹੈ, ਸਰੋਂ ਤਬਾਹ ਹੋਈ ਹੈ, ਹੋਰ ਫਸਲਾਂ ਸਬਜ਼ੀਆਂ ਬਹੁਤ ਵੱਡੀ ਤਬਾਹੀ ਹੋਈ ਹੈ। ਉਹ ਵੀ ਅਸੀਂ ਸਾਡੀ ਮੰਗ ਹੈ ਅੱਜ ਵੀ ਉਹਨਾਂ ਕਿਸਾਨਾਂ ਦੀ ਬਿਨਾਂ ਕਿਸੇ ਦੇਰੀ ਤੋਂ ਜਿਹੜੀ ਗਰਦੌਰੀ ਕਰਾ ਕੇ ਉਹਨਾਂ ਨੂੰ ਜਿਹੜਾ ਬੰਦਾ ਜਿਹੜਾ ਮੁਆਵਜ਼ਾ ਉਹ ਦਿੱਤਾ ਜਾਵੇ। ਤੇ ਨਾਲ ਉਹਨਾਂ ਸੰਬੰਧ ਮੰਗਾਂ ਦੇ ਵੀ ਸੰਬੰਧ ਦੇ ਵਿੱਚ ਜਿਹੜੀਆਂ ਉਸ ਮੋਰਚੇ ਦੀਆਂ ਮੰਗਾਂ ਨੇ ਤੇ ਨਾਲ ਇਹ ਫਸਲਾਂ ਦੇ ਮੁਆਵਜ਼ੇ ਦੀ ਜਿਹੜੀ ਮੰਗ ਹੈ ਉਹਨਾਂ ਦਾ ਮੰਗ ਪੱਤਰ ਵੀ ਅਸੀਂ ਬਠਿੰਡਾ ਡੀਸੀ ਸਾਹਿਬ ਨੂੰ ਦੇਣਾ ਹੈ ਤੇ ਉਹਦੇ ਸਾਹਮਣੇ ਦੇ ਵਿੱਚ ਅਸੀਂ ਅੱਜ ਦਾ ਇਹ ਪ੍ਰੋਗਰਾਮ ਜਿਹੜਾ ਕੀਤਾ ਹੈ ਅਗਲੀ ਕੋਈ ਰਣਨੀਤੀ ਤੁਹਾਡੇ ਸੰਘਰਸ਼ ਦੀ ਇਸ ਤਰ੍ਹਾਂ ਆंदोलਨ ਚੱਲ ਰਹੇਗਾ ਕੋਈ ਅਗਲੀ ਰਣਨੀਤੀ ਬਣਾਈ ਗਈ ਹੈ ਅਗਲੀ ਰਣਨੀਤੀ ਐਸਕੇਮ ਦੀ ਹੈ ਜੋ ਐਸਕੇਮ ਦੀ ਕਾਲ ਆਊਗੀ ਉਹ ਅਸੀਂ ਲਾਗੂ ਕਰਾਂਗੇ ਉਸ ਤੋਂ ਪਹਿਲਾਂ ਐਸਕੇਮ ਨੇ ਸੱਦਾ ਦਿੱਤਾ ਹੀ ਹੋਇਆਗਾ ਵੀ ਜਿਹੜਾ 14 ਮਾਰਚ ਨੂੰ ਦਿੱਲੀ ਦੇ ਰਾਮਲੀਲਾ ਮੈਦਾਨ ਦੇ ਵਿੱਚ ਬਹੁਤ ਵੱਡਾ ਇਕੱਠ ਕਰਨਾ ਇੱਕ ਮਹਾ ਸਮਾਵੇਲਨ ਕਰਨਾ ਹੈ ਕਿਸਾਨ ਮਹਾ ਸਵੇਲਨ ਉਹਦੇ ਵਿੱਚ ਅਸੀਂ ਜਾਣਾ ਉਸ ਤੋਂ ਬਾਅਦ ਜਿਹੜੀ ਅਗਲੀ ਰਣਨੀਤੀ ਮਾ ਕਿਸਾਨ ਇਹਦੀ ਐਸਕੇਮ ਦੀ ਉਹ ਜੋ ਵੀ ਕਾਲ ਆਊਗੀ ਅਸੀਂ ਉਹਨੂੰ ਇਹਨੇ ਬਣ ਲਾਗੂ ਕਰਾਂਗੇ ਬਠਿੰਡਾ ਤੋਂ ਹਰਮਿੰਦਰ ਸਿੰਘ ਅਵਿਨਾਸ਼ ਦੀ ਰਿਪੋਰਟ